ਨਮਸਕਾਰ ਜੀ, ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਜੋ ਸਾਡੇ ਹਲਕਾ Garhshankar ਨੂੰ ਜ਼ਬਰਦਸਤੀ Aam Aadmi Party ਦੀ ਸਰਕਾਰ ਸ੍ਰੀ ਅਨੰਦਪੁਰ ਸਾਹਿਬ ਨਾਮ ਦੇ ਨਵੇਂ ਜ਼ਿਲ੍ਹੇ ਜੋ ਬਣਨ ਜਾ ਰਿਹਾ ਉਹਦੇ ਨਾਲ ਲਗਾ ਰਹੀ ਹੈ। ਔਰ ਇਹਦੇ ਉੱਤੇ, ਇਸ ਮਸਲੇ ਦੇ ਉੱਤੇ Jai Krishan Singh Rouri, ਜੋ ਕਿ ਹਲਕਾ ਵਿਧਾਇਕ Garhshankar ਨੇ ਔਰ ਡਿਪਟੀ ਸਪੀਕਰ ਪੰਜਾਬ ਸਰਕਾਰ ਨੇ, ਉਹਨਾਂ ਦੀ ਹਲੇ ਤੱਕ ਚੁੱਪੀ ਟੁੱਟੀ ਨਹੀਂ ਹੈ। ਬੇਨਤੀ ਕਰਾਂਗੀ ਇਸ ਵੀਡੀਓ ਰਾਹੀਂ ਕਿ ਰੌੜੀ ਸਾਹਿਬ, ਤੁਸੀਂ ਆਪਣੀ ਚੁੱਪ ਜ਼ਰੂਰ ਤੋੜੋ। ਤੁਸੀਂ ਵੋਟਾਂ ਲੈ ਕੇ Garhshankar ਤੋਂ ਜਿੱਤੇ ਹੋ, ਕਮ ਸੇ ਕਮ ਜਨਤਾ ਨੂੰ ਆਪਣਾ ਪੱਖ ਸਪਸ਼ਟ ਕਰੋ ਕਿ ਸਰਕਾਰ ਦੇ ਇਸ ਫੈਸਲੇ ਦੇ ਤੁਸੀਂ ਹੱਕ 'ਚ ਹੋ ਜਾਂ ਤੁਸੀਂ ਆਪਣੇ ਜਨਤਾ ਦੇ ਹੱਕ 'ਚ ਹੋ। ਇਸ ਗੱਲ ਨੂੰ ਸਪਸ਼ਟ ਕਰੋ ਲੋਕਾਂ ਨੂੰ। ਕੱਲ ਆਲ ਪਾਰਟੀ ਮੀਟਿੰਗ ਹੋਈ Garhshankar ਦੇ ਵਿੱਚ। ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਸਾਰੇ ਲੀਡਰਾਂ ਵੱਲੋਂ, ਲੋਕਾਂ ਦੇ ਹਿੱਤਾਂ ਨੂੰ ਔਰ ਲੋਕਾਂ ਦੀ ਫੀਡਬੈਕ ਨੂੰ ਮੁੱਖ ਰੱਖਦੇ ਹੋਏ, ਕਿ ਅਸੀਂ ਇਸ ਫੈਸਲੇ ਦਾ, ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕਰਾਂਗੇ ਔਰ ਹਰ ਹੀਲਾ ਕਰਾਂਗੇ ਕਿ ਸਰਕਾਰ ਜਿਹੜੀ ਹੈ ਸਾਡਾ ਹਲਕਾ Garhshankar ਉਧਰਲੇ ਪਾਸੇ ਨਾ ਲਗਾਵੇ ਔਰ ਸਾਨੂੰ ਹੁਸ਼ਿਆਰਪੁਰ ਦਾ ਹਿੱਸਾ ਰਹਿਣ ਦਿੱਤਾ ਜਾਵੇ। ਅੱਜ ਮੈਂ ਇੱਕ ਗੱਲ ਕਰਨਾ ਚਾਹਾਂਗੀ ਕਿ ਰੌੜੀ ਸਾਹਿਬ, ਜਿਸ ਦਿਨ ਸੀਐਮ ਸਾਹਿਬ 2022 ਦੇ ਵਿੱਚ ਤੁਹਾਡੀ ਸਰਕਾਰ ਬਣਨ ਤੋਂ ਬਾਅਦ, ਤੁਹਾਡੀ ਸੱਤਾ ਆਉਣ ਤੋਂ ਬਾਅਦ ਸਿੰਬਲੀ ਪਿੰਡ ਦੇ ਵਿੱਚ ਆਏ ਸੀ, ਤੁਸੀਂ ਇੱਕ ਐਲਾਨ ਕੀਤਾ ਸੀ ਕਿ ਜਿਹੜਾ ਸਾਡਾ ਇਲਾਕਾ ਉਹ ਨਵੇਂ ਸ਼ਹਿਰ ਦੇ ਨਾਲ ਲਾਇਆ ਜਾਵੇ ਔਰ ਉਹ ਉਸ ਦਿਨ ਤੁਹਾਡੇ ਸੀਐਮ ਸਾਹਿਬ ਨੇ ਇੱਕ ਪ੍ਰਵਾਨਗੀ, ਹਾਮੀ ਵੀ ਦਿੱਤੀ ਸੀਗੀ ਉਸ ਗੱਲ ਨੂੰ। ਔਰ ਉਹ ਹਾਮੀ ਕਿੱਥੇ ਗਈ? ਅੱਜ ਤੱਕ ਜਿੰਨੇ ਸੀਐਮ ਹੋਏ ਆ, ਉਹਨਾਂ ਦਾ ਕਿਹਾ ਹੋਇਆ ਜਿਹੜਾ ਹੁਕਮ ਹੈ ਉਹ ਨਾਲ ਦੀ ਨਾਲ ਉਸੇ ਵੇਲੇ ਲਾਗੂ ਹੋਇਆ ਹੈ। ਔਰ ਅੱਜ 4 ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਤੁਹਾਡੀ ਗੱਲ ਲਾਗੂ ਹੀ ਨਹੀਂ ਹੋ ਸਕੀ। ਉੱਥੇ ਇੱਕ ਤੁਸੀਂ ਹੋਰ ਵੀ ਗੱਲ ਕਹੀ ਸੀਗੀ ਕਿ ਅਸੀਂ ਬਾਈਪਾਸ ਜਿਹੜਾ ਹੈ ਉਹਦੀ ਮੰਗ ਰੱਖਦੇ ਹਾਂ ਔਰ ਤੁਹਾਡੇ ਸੀਐਮ ਸਾਹਿਬ ਨੇ ਕਿਹਾ ਸੀ ਬਾਈਪਾਸ ਦਿੱਤਾ ਜਾਊਗਾ। ਔਰ ਤੁਸੀਂ ਬਾਈਪਾਸ ਦੇ ਉੱਤੇ ਪਹਿਲੇ ਤੁਸੀਂ ਕਿਹਾ ਜੀ ਮਨਜ਼ੂਰੀ ਹੋ ਗਈ, ਫਿਰ ਤੁਸੀਂ ਕਿਹਾ ਇਨ ਪ੍ਰਿੰਸੀਪਲ ਮਨਜ਼ੂਰੀ ਹੋ ਗਈ, ਫਿਰ ਤੁਸੀਂ ਹੁਣ ਨਵੀਂ ਵੀਡੀਓ ਛੱਡ ਦਿੱਤੀ ਦੀਵਾਲੀ ਦੇ ਉੱਤੇ ਕਿ ਫੀਜ਼ੀਬਿਲਿਟੀ ਜਿਹੜੀ ਹੈ, ਅਸੀਂ ਫੀਜ਼ੀਬਿਲਿਟੀ ਦਾ ਟੈਂਡਰ ਕਰਾ ਰਹੇ ਹਾਂ। ਫੀਜ਼ੀਬਿਲਿਟੀ ਦਾ ਮਤਲਬ ਮੈਨੂੰ ਨਹੀਂ ਪਤਾ ਤੁਸੀਂ ਖੁਦ ਕਿੰਨਾ ਪੜ੍ਹੇ ਹੋ, ਪਰ Garhshankar ਦੇ ਲੋਕਾਂ ਨੂੰ ਬੁੱਧੂ ਬਣਾਉਣਾ ਬੰਦ ਕਰੋ। ਮੇਰੀ ਤੁਹਾਨੂੰ ਬੇਨਤੀ ਹੈ ਇਸ ਵੀਡੀਓ ਦੇ ਜ਼ਰੀਏ ਕਿ Garhshankar ਦੇ ਲੋਕਾਂ ਨੂੰ ਬੁੱਧੂ ਬਣਾਉਣਾ ਬੰਦ ਕਰੋ। ਫੀਜ਼ੀਬਿਲਿਟੀ, ਮੈਂ ਆਪਣੇ ਲੋਕਾਂ ਨੂੰ ਕਹਾਂਗੀ ਕਿ ਇਹਦਾ ਡਿਕਸ਼ਨਰੀ ਮੀਨਿੰਗ ਜ਼ਰੂਰ ਚੈੱਕ ਕਰ ਲਓ, FEASIBILITY, feasibility. ਇਸ ਸ਼ਬਦ ਦਾ ਮਤਲਬ ਜਿਹੜਾ ਜ਼ਰੂਰ ਲੋਕੀ ਚੈੱਕ ਕਰ ਲੈਣ। ਇਹਦਾ ਮਤਲਬ ਹੁੰਦਾ ਹੈ ਕਿ ਕੀ ਇਸ ਕੰਮ ਨੂੰ ਕੀਤਾ ਜਾ ਸਕਦਾ ਕਿ ਨਹੀਂ, ਕੀ ਇਹ ਕੰਮ ਕਰਨ ਦੇ ਯੋਗ ਹੈ ਜਾਂ ਨਹੀਂ। ਇਹਦਾ ਡਿਕਸ਼ਨਰੀ ਮੀਨਿੰਗ ਚੈੱਕ ਕਰੋ। ਹੱਲੇ ਤੱਕ ਇਹ ਚੈਕਿੰਗ ਹੀ ਚੱਲੀ ਜਾ ਰਹੀ ਹੈ ਕਿ ਬਾਈਪਾਸ ਜਿਹੜਾ ਉਹ ਬਣਾਇਆ ਜਾ ਸਕਦਾ ਕਿ ਨਹੀਂ। ਇਹ ਲੋੜ ਹੈ ਜੀ। ਔਰ ਤੁਸੀਂ ਪ੍ਰੋਮਿਸ ਕੀਤਾ ਸੀ ਕਿ ਮੈਂ ਜਿੱਤਾਂਗਾ, ਮੇਰੀ ਸਰਕਾਰ ਬਣੇਗੀ ਤਾਂ ਮੈਂ ਇਹ ਬਣਾਵਾਂਗਾ। ਔਰ ਹਲੇ ਤੱਕ ਤੁਸੀਂ ਕਦੀ ਫੀਜ਼ੀਬਿਲਟੀ ਟੈਂਡਰ, ਕਦੀ ਇਨ ਪ੍ਰਿੰਸੀਪਲ ਮਨਜ਼ੂਰੀ, ਕਦੀ ਵਧਾਈਆਂ ਦੇ ਲੱਡੂ ਹੋ ਗਏ ਜੀ। ਇਹ ਕੀ ਚੱਲ ਰਿਹਾ ਗੜਸ਼ੰਕਰ ਦੇ ਨਾਲ? ਔਰ ਅੱਜ ਤੁਸੀਂ ਨਵਾਂ ਬਖੇੜਾ ਜਿਹੜਾ ਤੁਹਾਡੀ ਸਰਕਾਰ ਖੜਾ ਕਰਨ ਜਾ ਰਹੀ ਹੈ ਕਿ ਸਾਡੇ ਜਿਹੜੇ ਪਰਸੋਤਿਆਂ ਦੇ, ਮਾਲਪੁਰ ਦੇ ਲੋਕ ਹੈ, ਜਿਹੜੇ ਸਾਡੇ ਸੈਲੇ ਦੇ ਲੋਕ ਹੈ, ਜਿਹੜੇ ਸਾਡੇ ਇਧਰੋਂ ਸ਼੍ਰੀ ਆਨੰਦਪੁਰ ਸਾਹਿਬ ਦੇ ਰੋਡ ਦੇ ਲੋਕ ਹੈ, ਸਾਡੇ ਜਿਹੜੇ ਨਵਾਂ ਸ਼ਹਿਰ ਨੂੰ ਜਾਣ ਵਾਲੀ ਰੋਡ ਦੇ ਲੋਕ ਹੈ, ਚੰਡੀਗੜ੍ਹ ਰੋਡ ਵਾਲੇ ਲੋਕ ਹੈ, ਉਹ ਕਿੱਦਾਂ ਇਹ ਮੈਨੇਜ ਕਰਨਗੇ? ਸਿਰਫ ਜਿਹੜੇ ਦੋ ਪ੍ਰਾਈਵੇਟ ਬੱਸਾਂ ਕੋਲ ਰੂਟ ਹੈਗੇ ਹੈ ਵੱਧ ਤੋਂ ਵੱਧ ਉੱਥੇ ਜਾਣ ਦੇ, ਔਰ ਕੱਲਾ ਰਸਤਾ ਹੈ, ਕੋਈ ਬੰਦਾ ਸਕੂਟਰ ਮੋਟਰਸਾਈਕਲ ਤੇ ਜਾਣਾ ਤਾਂ ਬਿਲਕੁਲ ਸੇਫ ਹੈ ਹੀ ਨਹੀਂ ਹੈ, ਔਰ ਵਾਟ ਵੀ ਲੰਬੀ ਹੈਗੀ ਹੈ। ਇਹ ਕੀ ਤੁਹਾਡੀ ਸਰਕਾਰ ਕਰਨ ਜਾ ਰਹੀ ਹੈ? ਅੱਜ ਮੈਂ ਇਸ ਵੀਡੀਓ ਦੇ ਜ਼ਰੀਏ ਜਿਹੜਾ ਬੇਨਤੀ ਕਰਨਾ ਚਾਹੁੰਦੀ ਹਾਂ ਡਿਪਟੀ ਸਪੀਕਰ ਪੰਜਾਬ ਸਰਕਾਰ Jai Krishan Singh Rouri, ਹਲਕਾ ਵਿਧਾਇਕ ਗੜਸ਼ੰਕਰ ਨੂੰ ਕਿ ਤੁਸੀਂ ਆਪਣਾ ਪੱਖ ਸਪਸ਼ਟ ਕਰੋ, ਨਹੀਂ ਤਾਂ ਲੋਕ ਇਹ ਸਮਝ ਜਾਣਗੇ ਕਿ ਜਿਹੜਾ ਉਹਨਾਂ ਦੇ ਨਾਲ ਤੁਹਾਡੀ ਸਰਕਾਰ ਧੱਕਾ ਕਰ ਰਹੀ ਹੈ, ਇਹਦੇ ਵਿੱਚ ਤੁਹਾਡੀ ਪੂਰੀ ਪੂਰੀ ਸ਼ਮੂਲੀਅਤ ਹੈ ਔਰ ਅਸੀਂ ਤੁਹਾਡੇ ਜਵਾਬ ਦੀ ਉਡੀਕ ਕਰ ਰਹੇ ਹਾਂ। ਅਸੀਂ ਪਿੰਡ-ਪਿੰਡ ਇਸ ਮਸਲੇ ਨੂੰ ਲੈ ਕੇ ਜਾਵਾਂਗੇ ਔਰ ਤੁਹਾਡੀ ਸਰਕਾਰ ਜੋ ਜ਼ੁਲਮ ਕਰਨ ਜਾ ਰਹੀ ਹੈ ਗੜਸ਼ੰਕਰ ਦੇ ਲੋਕਾਂ ਦੇ ਉੱਤੇ, ਉਹਦਾ ਵਿਰੋਧ ਕਰਾਂਗੇ। ਜੈ ਹਿੰਦ।